Quiz khzana ਦੀ ਦੂਸਰੀ ਲੜੀ ਦੇ ਵਿੱਚ ਤੁਹਾਡਾ ਸਵਾਗਤ ਹੈ। ਕੁਇਜ਼ ਖਜ਼ਾਨਾ ਦਾ ਮੰਤਵ ਸਕੂਲਾਂ ਕਾਲਜਾਂ ਦੇ ਵਿੱਚ ਹੋ ਰਹੇ ਆਮ ਜਾਣਕਾਰੀ ਦੇ ਮੁਕਾਬਲਿਆਂ ਦੀ ਤਿਆਰੀ ਕਰਵਾਉਣੀ। ਇਸ ਨੂੰ ਪੜ੍ਹ ਕੇ ਤੁਸੀਂ ਇਸ ਦੇ ਨਮੂਨੇ ਦੇ ਪ੍ਰਸ਼ਨ, ਇਸ ਦੇ ਨਾਲ ਸੰਭਵ ਹੋਰ ਜਿਹੜੇ ਪ੍ਰਸ਼ਨ ਆ ਸਕਦੇ ਨੇ, ਉਹਨਾਂ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਹ ਤੁਹਾਡੀ ਤਿਆਰੀ ਦੇ ਲਈ ਸਹਾਇਕ ਹੋਏਗੀ। ਇਸ ਲੜੀ ਦੀ ਪਹਿਲੀ ਜਿਹੜੀ ਹੈ, ਪਹਿਲਾ ਲਿੰਕ ਹੈ, ਉਹ ਇਸ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਿੱਤਾ ਜਾਏਗਾ। ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਦਾ ਕੀ ਨਾਂ ਸੀ? ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ। ਖਾਲਸਾ ਪੰਥ ਦੀ ਸਾਜਨਾ ਕਿਸ ਗੁਰੂ ਜੀ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਗੁਰੂ ਅਰਜਨ ਦੇਵ ਜੀ ਨੇ ਕੀਤਾ। ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ। ਮੀਰੀ ਪੀਰੀ ਦੀਆਂ ਜਿਹੜੀਆਂ ਤਲਵਾਰਾਂ ਨੇ, ਉਹ ਗੁਰੂ ਹਰਗੋਬਿੰਦ ਜੀ ਨੇ ਪਹਿਨੀਆਂ। ਪਹਿਲੇ ਪੰਗਤ ਪਾਛੇ ਸੰਗਤ, ਇਸ ਦਾ ਸਿਧਾਂਤ ਗੁਰੂ ਅਮਰਦਾਸ ਜੀ ਨੇ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਦਾ ਨਾਮ ਮਾਤਾ ਗੁਜਰੀ ਜੀ। ਜਪਜੀ ਸਾਹਿਬ ਕਿਸ ਗੁਰੂ ਜੀ ਦੀ ਰਚਨਾ ਹੈ? ਗੁਰੂ ਨਾਨਕ ਦੇਵ ਜੀ। ਹੁਣ ਅਸੀਂ ਇਹਦੇ ਤੋਂ ਇਹ ਦੇਖ ਲੈਣਾ ਕਿ ਸਾਨੂੰ ਜਿਹੜੀਆਂ ਮੁੱਖ ਵੱਡੀਆਂ ਬਾਣੀਆਂ ਨੇ, ਉਹਨਾਂ ਦੇ ਸਾਰੇ ਰਚਨਾਕਾਰ ਪਤਾ ਹੋਣ। ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਦੀ। ਗੁਰੂ ਤੇਗ ਬਹਾਦਰ ਜੀ ਦਿੱਲੀ ਵਿਖੇ ਸ਼ਹੀਦ ਹੋਏ। ਸਿੱਖਾਂ ਦੇ 10 ਗੁਰੂ ਸਾਹਿਬਾਨ। ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ। ਆਸਾ ਜੀ ਦੀ ਵਾਰ ਗੁਰੂ ਨਾਨਕ ਦੇਵ ਜੀ ਦੀ ਰਚਨਾ। ਗੁਰੂ ਅਰਜਨ ਦੇਵ ਜੀ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਜੀ। ਦੋਇਤਾ ਬਾਣੀ ਕਾ ਬੋਇਥਾ, ਇਹ ਵਰ ਜਿਹੜਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ, ਦਿੱਤਾ ਗੁਰੂ ਅਮਰਦਾਸ ਜੀ ਨੇ। ਜ਼ਫਰਨਾਮਾ ਕਿਸ ਨੇ ਕਿਸ ਨੂੰ ਲਿਖਿਆ? ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ। ਕਿਸ ਸ਼ਹੀਦ ਦਾ ਬੰਦ ਬੰਦ ਕੱਟਿਆ ਗਿਆ? ਭਾਈ ਮਨੀ ਸਿੰਘ ਜੀ ਦਾ। ਸਿੱਖਾਂ ਦੀਆਂ 12 ਮਿਸਲਾਂ। ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਜੋਤੀ ਜੋਤ ਸਮਾਏ। ਸਿੱਧ ਕੋਸ਼ਟ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਤਰਨ ਤਾਰਨ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਪਟਨਾ ਸਾਹਿਬ। ਅਕਾਲ ਉਸਤਤ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ। ਗੁਰੂ ਅਰਜਨ ਦੇਵ ਜੀ ਨੇ ਰਾਮਸਰ ਵਿਖੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਕੀਤਾ। 40 ਮੁਕਤੇ ਮੁਕਤਸਰ। ਗੁਰੂ ਅਰਜਨ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ। ਆਨੰਦ ਕਾਰਜ ਦੀ ਰਸਮ ਸਮੇਂ ਚਾਰ ਲਾਵਾਂ ਦਾ ਪਾਠ ਕੀਤਾ ਜਾਂਦਾ ਹੈ, ਜਿਹੜੀਆਂ ਕਿ ਗੁਰੂ ਰਾਮਦਾਸ ਜੀ ਦੁਆਰਾ ਰਚਿਤ ਹਨ।
1.25 ਲੱਖ ਸੇ ਏਕ ਲੜਾਊਂ ਦਾ ਸੰਕਲਪ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ। ਸ੍ਰੀ ਆਦਿ ਗ੍ਰੰਥ ਸਾਹਿਬ ਦੇ ਲਿਖਾਰੀ ਭਾਈ ਗੁਰਦਾਸ ਜੀ। ਰਾਮਚੰਦਰ ਜੀ ਦੀ ਮਾਤਾ ਦਾ ਨਾਂ ਕੁਸ਼ਲਿਆ। ਦਸ਼ਰਥ ਜੀ ਦੇ ਸਭ ਤੋਂ ਛੋਟੇ ਪੁੱਤਰ ਸ਼ਤਰੂਘਨ। ਪੂਰਨ ਭਗਤ ਦੇ ਪਿਤਾ ਦਾ ਨਾਮ ਰਾਜਾ ਸਲਵਾਨ। ਲਵ ਤੇ ਕੁਸ਼ ਸ੍ਰੀ ਰਾਮਚੰਦਰ ਜੀ। ਪੰਜਾਂ ਪਾਂਡਵਾਂ ਦੀ ਪਤਨੀ ਦ੍ਰੋਪਦੀ। ਕੌਰਵਾਂ ਤੇ ਪਾਂਡਵਾਂ ਦਾ ਯੁੱਧ ਕੁਰੂਕਸ਼ੇਤਰ ਵਿਖੇ ਹੋਇਆ। ਚੱਕਰਵਿਊਹ ਵਿੱਚ ਫਸ ਕੇ ਅਭਿਮਨਿਊ ਮਾਰਿਆ ਗਿਆ। ਜਨਮ ਅਸ਼ਟਮੀ ਸ੍ਰੀ ਕ੍ਰਿਸ਼ਨ ਜੀ ਦੀ ਯਾਦ ਵਿੱਚ ਮਨਾਈ ਜਾਂਦੀ। ਰਾਮਲੀਲਾ ਨਵਰਾਤਿਆਂ ਵਿੱਚ ਖੇਡੀ ਜਾਂਦੀ ਹੈ। ਰਾਮਚੰਦਰ ਜੀ ਦੇ ਪਿਤਾ ਦਾ ਨਾਮ ਰਾਜਾ ਦਸ਼ਰਥ। 10 ਸਿਰ ਰਾਵਣ ਦੇ, ਰਾਵਣ ਲੰਕਾ ਦਾ ਰਾਜਾ ਸੀ। ਪਵਨ ਪੁੱਤਰ ਹਨੂਮਾਨ ਜੀ ਨੂੰ ਕਿਹਾ ਜਾਂਦਾ ਹੈ। ਰਾਮਚਰਿਤ ਮਾਨਸ ਤੁਲਸੀਦਾਸ ਜੀ ਦੀ ਰਚਨਾ। ਵੇਦਾਂ ਦੀ ਕੁੱਲ ਗਿਣਤੀ 4। ਮੇਘਦੂਤ ਕਾਲੀਦਾਸ ਦੀ ਰਚਨਾ। ਪੂਰਨ ਭਗਤ ਦਾ ਕਿੱਸਾ ਕਾਦਰ ਯਾਰ ਨੇ ਲਿਖਿਆ। ਪੂਰਨ ਭਗਤ ਦੀ ਮਾਂ ਇੱਛਰਾਂ। ਵਾਰਿਸ ਸ਼ਾਹ ਨੇ ਹੀਰ ਰਾਂਝੇ ਦੀ ਰਚਨਾ ਕੀਤੀ। ਕਲਗੀਧਰ ਚਮਤਕਾਰ ਭਾਈ ਵੀਰ ਸਿੰਘ ਦੀ ਰਚਨਾ। ਚੰਡੀ ਦੀ ਵਾਰ ਦਾ ਮੂਲ ਸਰੋਤ ਮਾਰਕੰਡੇ ਪੁਰਾਣ। ਨਾਨਕ ਸਿੰਘ ਦਾ ਜਿਹੜਾ ਨਾਵਲ ਹੈ ਪਵਿੱਤਰ ਪਾਪੀ, ਉਹਦੇ 'ਤੇ ਫਿਲਮ ਬਣੀ। ਭਾਈ ਵੀਰ ਸਿੰਘ ਦੀ ਰਚਨਾ ਮੇਰੇ ਸਾਈਆਂ ਜੀਓ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਪੰਜਾਬੀ ਦੇ ਡਾਕਟਰ ਹਰਭਜਨ ਸਿੰਘ ਸਾਹਿਤਕਾਰ ਨੇ ਜਿਨ੍ਹਾਂ ਨੂੰ ਸਰਸਵਤੀ ਪੁਰਸਕਾਰ ਮਿਲਿਆ। ਅੰਮ੍ਰਿਤਾ ਪ੍ਰੀਤਮ ਦੀ ਸੁਨੇਹੜੇ ਪੁਸਤਕ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਲੋਹਾ ਕੁੱਟ ਸਾਹਿਤ ਦਾ ਕਿਹੜਾ ਰੂਪ ਹੈ? ਨਾਟਕ ਹੈ। ਮਹਾਨ ਕੋਸ਼ ਕਿਸ ਵਿਦਵਾਨ ਦੀ ਰਚਨਾ ਹੈ? ਭਾਈ ਕਾਹਨ ਸਿੰਘ ਨਾਭਾ ਜੀ ਦੀ। ਰਮਾਇਣ ਦੇ ਪ੍ਰਥਮ ਲੇਖਕ ਵਾਲਮੀਕ ਜੀ ਸਨ। ਮੁਸਲਮਾਨ ਦਿਨ ਵਿੱਚ 5 ਵਾਰ ਨਮਾਜ਼ ਪੜ੍ਹਦੇ ਨੇ। ਇਸਲਾਮ ਧਰਮ ਦੇ ਬਾਨੀ ਹਜ਼ਰਤ ਮੁਹੰਮਦ ਸਾਹਿਬ। ਮੁਸਲਮਾਨਾਂ ਦੀ ਧਾਰਮਿਕ ਪੁਸਤਕ ਕੁਰਾਨ ਮਜੀਦ ਹੈ। ਈਸਾਈ ਧਰਮ ਦੇ ਬਾਨੀ ਹਜ਼ਰਤ ਈਸਾ ਮਸੀਹ। ਬਾਬਾ ਫਰੀਦ ਜੀ ਇਸਲਾਮ ਧਰਮ ਨਾਲ ਸੰਬੰਧ ਰੱਖਦੇ ਸਨ। ਈਸਾਈ ਧਰਮ ਦਾ ਸਭ ਤੋਂ ਵੱਡਾ ਤਿਉਹਾਰ ਕ੍ਰਿਸਮਸ। ਲਕਸ਼ਮੀ ਦੇਵੀ ਮਹਾਕਾਵ ਲਾਲਾ ਕਿਰਪਾ ਸਾਗਰ ਦੀ ਰਚਨਾ। ਖੂਹ ਦੀ ਲੋਅ ਨਾਵਲ ਦਾ ਲੇਖਕ ਜਸਵੰਤ ਸਿੰਘ ਕੰਵਲ। ਕੋਈ ਇੱਕ ਸਵਾਰ ਕਹਾਣੀ ਦਾ ਲੇਖਕ ਸੰਤੋਖ ਸਿੰਘ ਧੀਰ। ਆਰਸੀ ਸਾਹਿਤਕ ਮਾਸਕ ਪੱਤਰਿਕਾ, ਇਹਦਾ ਸੰਪਾਦਕ ਪ੍ਰੀਤਮ ਸਿੰਘ ਸਨ। ਸ਼ਕੁੰਤਲਾ ਨਾਟਕ ਕਾਲੀਦਾਸ ਦੀ ਰਚਨਾ। ਵਾਰਿਸ ਸ਼ਾਹ ਨੇ ਜਿਹੜੀ ਹੀਰ ਲਿਖੀ ਬੈਂਤ ਛੰਦ ਵਿੱਚ ਲਿਖੀ। ਸਾਧੂ ਦਇਆ ਸਿੰਘ ਆਰਫ ਦੀ ਰਚਨਾ ਦਾ ਨਾਮ ਜ਼ਿੰਦਗੀ ਬਿਲਾਸ। ਪ੍ਰੀਤ ਲੜੀ ਰਸਾਲਾ ਗੁਰਬਖਸ਼ ਸਿੰਘ ਨੇ ਆਰੰਭ ਕੀਤਾ, ਇਸ ਲਈ ਉਹਨਾਂ ਦੇ ਨਾਮ ਨਾਲ ਗੁਰਬਖਸ਼ ਸਿੰਘ ਪ੍ਰੀਤ ਲੜੀ ਲਾਇਆ ਜਾਂਦਾ। ਭਾਈ ਵੀਰ ਸਿੰਘ ਜੀ ਦੀ ਜਿਹੜੀ ਪ੍ਰੈਸ ਸੀ ਉਸ ਦਾ ਨਾਮ ਕੀ ਸੀ? ਵਜ਼ੀਰ ਹਿੰਦ ਪ੍ਰੈਸ।
ਧਨੀ ਰਾਮ ਚਾਤ੍ਰਿਕ ਉੱਥੇ ਜਿਹੜਾ ਸਾਹਿਤਕ ਪ੍ਰੇਰਨਾ ਮਿਲੀ, ਉੱਥੇ ਹੀ ਉਹਨਾਂ ਨੇ ਕੰਮ ਕੀਤਾ। ਜਨ ਸਾਹਿਤ ਰਸਾਲਾ ਪਟਿਆਲਾ ਵਿਖੇ ਛਪਦਾ। ਗਦਰ ਪਰਚੇ ਦਾ ਸੰਪਾਦਕ ਲਾਲਾ ਹਰਦਿਆਲ। ਭਾਸ਼ਾ ਭਵਨ ਪਟਿਆਲਾ ਵਿਖੇ ਸਥਿਤ ਹੈ। ਪੰਜਾਬੀ ਸਾਹਿਤ ਅਕੈਡਮੀ ਦਾ ਮੁੱਖ ਦਫ਼ਤਰ ਲੁਧਿਆਣਾ ਵਿਖੇ। ਵੀਰ ਹਕੀਕਤ ਰਾਏ ਦਾ ਜਨਮ ਸਥਾਨ ਸਿਆਲਕੋਟ। ਹੋਲਾ ਮਹੱਲਾ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ। ਪੰਜਾਬ ਦੀ ਉਹ ਕਿਹੜੀ ਖੇਡ ਹੈ ਜਿਸ ਲਈ ਕਿਸੇ ਸਾਜ਼ ਸਮਾਨ ਦੀ ਲੋੜ ਨਹੀਂ ਹੁੰਦੀ? ਕਬੱਡੀ। ਪਤੰਗਾਂ ਕਿਸ ਤਿਉਹਾਰ ਨੂੰ ਉਡਾਈਆਂ ਜਾਂਦੀਆਂ? ਬਸੰਤ ਨੂੰ। ਮੂੰਗਫਲੀ ਤੇ ਰਿਉੜੀਆਂ ਲੋਹੜੀ ਨੂੰ ਖਾਧੀਆਂ ਜਾਂਦੀਆਂ। ਤੀਆਂ ਸਾਵਣ ਦੇ ਮਹੀਨੇ। ਮਾਘੀ ਦਾ ਮੇਲਾ ਮੁਕਤਸਰ ਵਿਖੇ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਲੋਹੜੀ ਨੂੰ, ਲੋਹੜੀ ਨਾਲ ਸੰਬੰਧਿਤ ਗੀਤ ਹੈ। ਪੰਜਾਬ ਦੀ ਪ੍ਰਮੁੱਖ ਫਸਲ ਕਣਕ। ਕਿਸ ਮਹੀਨੇ ਗਰਮੀ ਦਾ ਸਤਾਇਆ ਜੱਟ ਸਾਧ ਬਣ ਜਾਂਦਾ? ਭਾਦੋਂ। ਇਹ ਜਦੋਂ ਅਸੀਂ ਆਨਸਰ ਦੇਖਦੇ ਹਾਂ ਨਾ, ਤੇ ਲੱਗਦਾ ਸਾਨੂੰ ਬੜਾ ਸੌਖਾ, ਪਰ ਉਦੋਂ ਜੇ ਨਾ ਪੜ੍ਹੇ ਹੋਏ ਹੋਣ, ਫਿਰ ਮਨੁੱਖ ਨੂੰ ਭੁਲੇਖਾ ਹੀ ਪੈਂਦਾ ਰਹਿੰਦਾ, ਵਿਦਿਆਰਥੀ ਨੂੰ, ਵੀ ਹਾੜ ਹੋਏਗਾ ਕਿ ਭਾਦੋਂ ਹੋਏਗਾ। ਜਦ ਇੱਕ ਵਾਰੀ ਅੱਖਾਂ 'ਚ ਪੜ੍ਹ ਲਿਆ ਭਾਦੋਂ ਹੈ, ਤੇ ਫਿਰ ਉੱਥੇ ਕਿਸੇ ਵੀ ਤਰ੍ਹਾਂ ਦਾ ਭਰਮ ਭੁਲੇਖਾ ਨਹੀਂ ਪਏਗਾ। ਜਿਹੜੇ ਆਸਾਨ ਕੁਐਸਚਨ ਹੁੰਦੇ ਨੇ ਨਾ, ਉਹ ਜ਼ਿਆਦਾ ਭੁਲੇਖਾ ਪਾਉਂਦੇ ਨੇ। ਪੰਜਾਬੀ ਔਰਤਾਂ ਦਾ ਪ੍ਰਸਿੱਧ ਪਹਿਰਾਵਾ ਸਲਵਾਰ ਕਮੀਜ਼। ਪੰਜਾਬ ਦੇ ਮਰਦਾਂ ਦਾ ਪ੍ਰਸਿੱਧ ਲੋਕ ਨਾਚ ਭੰਗੜਾ। ਅਲਾਹੁਣੀਆਂ ਮੌਤ ਸਮੇਂ ਗਾਈਆਂ ਜਾਂਦੀਆਂ, ਸਿੱਠਣੀਆਂ ਵਿਆਹ ਸਮੇਂ। ਅਲਾਹੁਣੀਆਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ, ਗਾਈਆਂ ਨਹੀਂ ਜਾਂਦੀਆਂ। ਸਿੱਠਣੀਆਂ ਦਿੱਤੀਆਂ ਜਾਂਦੀਆਂ ਵਿਆਹ ਸਮੇਂ। ਹੀਰ ਦੇ ਬਾਪ ਦਾ ਨਾਮ ਚੂਚਕ। ਮਿਰਜ਼ਾ ਦਾਨਾਬਾਦ ਦਾ ਰਹਿਣ ਵਾਲਾ। ਨਾਮਧਾਰੀ ਲਹਿਰ ਦਾ ਪਹਿਲਾ ਆਗੂ ਸਤਿਗੁਰੂ ਰਾਮ ਸਿੰਘ ਜੀ। ਰਾਜਾ ਪੋਰਸ ਦੀ ਲੜਾਈ ਕਿਸ ਵਿਦੇਸ਼ੀ ਹਮਲਾਵਰ ਨਾਲ ਹੋਈ? ਸਿਕੰਦਰ ਨਾਲ। ਦੁੱਲੇ ਭੱਟੀ ਨੇ ਕਿਸ ਸਮਰਾਟ ਨਾਲ ਟੱਕਰ ਲਈ? ਅਕਬਰ ਨਾਲ। ਪੰਜਾਬ ਨੂੰ ਕਿਹੜੇ ਸੰਨ ਵਿੱਚ ਅੰਗਰੇਜ਼ੀ ਰਾਜ ਵਿੱਚ ਮਿਲਾਇਆ? 1849 ਵਿੱਚ। ਪੰਜਾਬ ਦੀ ਬੋਲੀ ਦੇ ਆਧਾਰ ਉੱਤੇ ਵੰਡ ਕਦੋਂ ਹੋਈ? 1966 ਵਿੱਚ। ਭਗਤ ਸਿੰਘ ਦੇ ਪਿਤਾ ਦਾ ਨਾਮ ਕਿਸ਼ਨ ਸਿੰਘ। ਭਗਤ ਸਿੰਘ ਅਤੇ ਉਸਦੇ ਸਾਥੀਆਂ ਨੇ ਕਿਸ ਦਾ ਕਤਲ ਕੀਤਾ? ਸਾਂਡਰਸ ਦਾ। ਇਹ ਜਿਹੜੇ ਪ੍ਰਸ਼ਨ ਨੇ, ਇਹ ਨਮੂਨਾ ਪ੍ਰਸ਼ਨ ਵੀ ਨਹੀਂ, ਇਹਦੇ ਨਾਲ ਦੇ ਅਸੀਂ ਹੋਰ ਪ੍ਰਸ਼ਨਾਂ ਦੀ ਤਿਆਰੀ ਕਰ ਸਕਦੇ ਹਾਂ ਤੇ ਅੱਗੋਂ ਵੀ ਇਹ ਜਿਹੜੀ ਲੜੀ ਜਾਰੀ ਰਹੇਗੀ। ਤੁਸੀਂ ਦੇਖਣ ਲਈ, ਹੋਰ ਨੋਟੀਫਿਕੇਸ਼ਨ ਲਈ ਇਸ ਚੈਨਲ ਨੂੰ ਵੀ SUBSCRIBE ਕਰੋ ਤੇ ਇਸ ਵੀਡੀਓ ਨੂੰ SHARE ਵੀ ਕਰੋ। ਧੰਨਵਾਦ।